ਹਾਂ ਜੀ, ਮੈਂ ਕਾਇਮ ਆ?
ਹਾਂਜੀ। ਵਧੀਆ ਜੀ, ਵਧੀਆ।
ਹੋਰ ਮਾਰਦਾ ਆਠੇ?
ਹੋਰ ਪੂਰੇ।
ਇਹ ਆ ਬਾਈ ਬੰਦਾ ਚੀਮਾ, ਬਹੁਤ ਖਤਰਨਾਕ ਆਈਟਮ ਆ ਇਹ। ਤੁਸੀਂ ਸੋਚ ਨਹੀਂ ਸਕਦੇ ਵੀ ਕਿੱਡੀ ਖਤਰਨਾਕ ਖਤਰਨਾਕ ਆਈਟਮ ਆ ਇਹ। ਕਿਰਪਾਨਾਂ ਨਾਲ ਵੀਡੀਓ ਪਾਉਂਦਾ, ਦਾਵਾਂ ਨਾਲ ਦਾਅ ਲੈ ਕੇ ਹੱਥ 'ਚ ਫੜ ਕੇ ਪੂਰੀ ਫੀਲਿੰਗ ਲੈਂਦਾ ਇਹ।
ਉਹ ਮਰ ਗਏ।
ਮੈਂ ਕਿਹਾ ਪੁੱਤ, ਜਿਹੜੀਆਂ ਫੀਲਿੰਗਾਂ ਜੀਆਂ ਲੈਣਾ ਨਾ, ਜਿੱਦਣ ਆ ਗਿਆ ਮਾਮਿਆਂ ਦੇ ਡਿੱਕੇ, ਤੇਰੀਆਂ ਸਾਰੀਆਂ ਫੀਲਿੰਗਾਂ ਕੱਢ ਦੇਣਗੇ। ਹੈਂ ਵੀ ਇਹਨਾਂ ਕੰਮਾਂ ਦੇ ਵਿੱਚ ਕੁਛ ਨਹੀਂ ਰੱਖਿਆ ਹੈਗਾ ਲੜਾਈ ਝਗੜਿਆਂ 'ਚ।
ਹਾਂਜੀ।
ਫਿਰ ਇਹਦੇ ਵਰਗੇ ਪਤਾ ਕੀ ਕਹਿਣਗੇ? ਹਾਂ, ਚਾਚਾ ਆਪ ਪੰਗੇ ਪੁੰਗੇ ਲੈ ਕੇ ਸਾਰੀ ਦੁਨੀਆ ਭਰਦੇ, ਹੁਣ ਸਾਨੂੰ ਭੈਣ ਮੱਤਾਂ ਦੇਣ ਲੱਗ ਗਿਆ ਹੈ।
ਫਿਰ ਤਾਂ ਚਾਚੇ ਜੇ ਪਰਚਾ ਪੁਰਚਾ ਹੋਇਆ, ਫਿਰ ਚਾਚੇ ਨੂੰ ਯਾਦ ਕਰਨਾ।
ਹਾਂ, ਚਾਚੇ ਨੂੰ ਜ਼ਰੂਰੀ ਸਾਲਾ ਚਾਚੇ ਨੂੰ ਯਾਦ ਕਰਨਾ, ਚੰਗੇ ਕੰਮ 'ਚ ਯਾਦ ਕਰਨਾ ਸਾਲਾ, ਮਾੜੇ ਪੁੱਠੂ ਇਹੋ ਜਿਹੇ ਕੰਮਾਂ 'ਚ।
ਨਾ ਨਾ, ਹੁਣ ਤਾਂ ਸਿੱਧੇ ਕੰਮਾਂ 'ਚ ਪੈ ਗਏ।
ਹੂੰ, ਹੁਣ ਸਿੱਧੇ। ਅੱਛਾ, ਕਰ ਲਈ ਬਦਮਾਸ਼ੀ ਬਦਮੂਸ਼ੀ ਜਿਹੜੀ ਕਰਨੀ ਸੀ ਸਾਰੀ।
ਹਾਂ।
ਅੱਛਾ ਲਓ ਭਾਈ, ਮੁੰਡੇ ਨੇ ਸਭ ਬਦਮਾਸ਼ੀ ਬਦਮੂਸ਼ੀਆਂ ਕਰਕੇ ਛੱਡਤੀਆਂ। ਹੁਣ ਮੁੰਡਾ ਚੜ ਗਿਆ ਸਿੱਧੇ ਲੀਹੇ ਪੈ ਗਿਆ, ਠੀਕ ਆ, ਟਰੈਕ ਤੇ ਚੜ ਗਈ ਇਹਦੀ ਗੱਡੀ। ਕਿੰਨੇ ਕੁ ਬੰਦੇ ਵੈਸੇ ਆਪਾਂ ਨੇ ਫੱਟੜ ਕੀਤੇ ਨੇ ਹੁਣ ਤਾਈਂ?
ਦੋ ਕੁ ਬਸ।
ਦੋ ਬੰਦੇ। ਕੀ ਮਾਰਿਆ ਸੀ ਉਹਨਾਂ ਦੇ?
ਡੰਡੇ ਡੰਡੇ।
ਡੰਡੇ ਡੁੰਡੇ। ਆਹ ਦੇਖ ਲਓ ਜੀ ਚੰਗੀ ਤਰ੍ਹਾਂ ਧਿਆਨ ਨਾਲ, ਐਕਸ਼ਨ ਬਾਹਲੇ ਕਰਦਾ ਇਹ। ਕਰੀ ਦੋ ਚਾਰ ਐਕਸ਼ਨ ਜਿਹੜੇ ਜਿਹੜੇ ਕਰਦਾ ਹੁੰਦਾ। ਓਏ ਹੋਏ ਓਏ ਹੋਏ ਹੋਏ, ਦੇਖ ਲਓ ਹੈ ਪੂਰਾ ਭੈਣ ਚੋ ਸੰਜੇ ਦੱਤ ਵਾਲੀਆਂ ਫੀਲਿੰਗ ਲੈਂਦਾ। ਅੱਜ ਕੱਲ੍ਹ ਦੇ ਜਵਾਕਾਂ ਨੂੰ ਬਾਹਲਾ ਸਾਲਾ, ਇੱਕ ਤਾਂ ਸਾਡੇ ਟਾਈਮ ਤਾਂ ਫੋਨ ਫੋਨ ਜੇ ਹੈ ਨਹੀਂ ਸੀਗੇ ਹਨਾ, ਨਹੀਂ ਤਾਂ ਹੁਣ ਤਾਂ ਫੋਨ ਦਿਖਾ ਦਾ ਕਿਹੜਾ ਫੋਨ ਲਿਆ।
ਹੁਣ ਤਾਂ ਆਪਾਂ ਫੋਨ ਲਾ ਲਿਆ।
ਉਹ ਭੈਣ ਦਾ ਫੋਨ ਵੀ ਤੇ ਕਿੱਡਾ ਲਿਆ, ਨਿੱਕਾ ਨਾ ਉਹ ਪੂਰਾ ਸਿਰੇ ਦਾ ਫੋਨ ਲਿਆ। ਕਿਹੜੀ ਕੰਪਨੀ ਦਾ?
ਰੀਅਲਮੀ ਸੀ ਗਿਆਰਾਂ।
ਰੀਅਲਮੀ ਸੀ ਗਿਆਰਾਂ। ਰੀਅਲਮੀ ਸੀ ਪੰਦਰਾਂ ਨਹੀਂ ਹੈਗਾ?
ਪਤਾ ਨਹੀਂ।
ਸੀ ਪੰਦਰਾਂ ਹੈ, ਗਿਆਰਾਂ ਨਹੀਂ ਹੈਗਾ।
ਗਿਆਰਾਂ ਚਾਚੇ।
ਹੌਟਸਪੌਟ ਲਿਆ ਸੀ ਤੇਰੇ ਤੋਂ ਮੈਂ।
ਹਾਂਜੀ।
ਗਿਆਰਾਂ ਹੀ ਆ, ਗਿਆਰਾਂ ਹੀ ਹੋਣਾ।
ਹਾਂ।
ਹੋਰ ਬਾਈ ਠੀਕ ਠਾਕ ਹੋ? ਚੜ੍ਹਦੀ ਕਲਾ। ਆਹ ਦੇਖ ਲੈ, ਇੱਥੇ ਜਮਾਂ ਕੋਈ ਪੱਖਾ ਨਹੀਂ, ਕੁਛ ਨਹੀਂ, ਮੋਟਰ ਤੇ ਐ ਨਜ਼ਾਰੇ ਨਾਲ ਬੈਠੇ ਆ, ਭੋਰਾ ਗਰਮੀ ਨਹੀਂ ਲੱਗਦੀ ਹੈਗੀ। ਆਹ ਨਜ਼ਾਰੇ ਕਿਤੇ ਮਿਲਣੇ ਨੇ? ਨਾ ਕੈਨੇਡਾ ਨਾ ਅਮਰੀਕਾ।